ਬਾਈ, ਤੁਹਾਡੇ ਘੋੜੇ ਦਾ ਨਾਮ ਤਾਂ ਗੀਤਾਂ 'ਚ ਵੀ ਆਉਣ ਲੱਗ ਗਿਆ ਅੱਜ ਕੱਲ੍ਹ।
ਜੋ ਚੰਗੀ ਚੀਜ਼ ਦਿਸਦੀ ਉਹ ਹੀ ਮਤਲਬ ਸਮਾਜ ਨੂੰ ਦਿੰਦੀ ਹੈ। ਮਾਣ ਨਹੀਂ ਕਦੀ ਵੈਸੇ ਕੀਤਾ, ਖੁਸ਼ੀ ਬੜੀ ਮਿਲਦੀ ਹੈ, ਆਨੰਦ ਮਿਲਦਾ ਕਿ ਅਸੀਂ ਕਿਸੇ ਕੰਮ ਤੇ, ਚੰਗੇ ਕੰਮ ਤੇ ਲੱਗੇ।
ਮਨ ਨੂੰ ਸਕੂਨ ਹੁੰਦਾ, ਜਿਸ ਤਰੀਕੇ ਤੁਸੀਂ ਗੱਲ ਕਰੀ ਕਿ ਪਹਿਲੀ ਘੋੜੀ 1994 ਦੇ ਵਿੱਚ 38,000 ਦੀ ਲਈ ਸੀ ਤੇ ਅੱਜ ਤਾਂ ਕਰੋੜਾਂ 'ਚ ਮਹਿੰਗੀਆਂ ਮਹਿੰਗੀਆਂ ਗੱਡੀਆਂ ਕਈ ਕਈ ਆ ਜਾਂਦੀਆਂ ਨੇ ਘੋੜੇ ਦੇ ਮੁੱਲਾਂ ਦੀਆਂ ਤਾਂ।
ਜੀ ਹਾਂ ਜੀ, ਆਪਾਂ ਉਸ ਟਾਈਮ ਦੇ ਨਾਲ ਥੋੜ੍ਹਾ ਜਿਹਾ ਤੁਲਨਾ ਕਰੀਏ, ਅੱਜ ਉਹਦੇ ਨਾਲ ਦੀ ਘੋੜੀ 20 ਕੁ ਲੱਖ ਰੁਪਏ ਦੀ 25 ਦੇ ਘਰਾਂ 'ਚ ਆਉਂਦੀ ਹੈ। ਉਹੋ ਜਿਹੀ ਘੋੜੀ ਕਿ ਪਹਿਲੀ ਪਸੰਦ ਹੀ ਸਾਡੀ ਚੰਗੀ, ਮੈਂ ਕਹਿ ਸਕਦਾ ਕਿ ਲਈ ਸੀ।
ਹੂੰ
ਬਾਹਰ ਤੋਂ, ਫੋਰਨ ਤੋਂ, ਅਦਰ ਸਟੇਟ ਤੋਂ ਬਹੁਤ ਫੋਨ ਆਉਂਦੇ ਆ, ਬੜਾ ਮਹਿਸੂਸ ਖੁਸ਼ੀ ਹੁੰਦੀ ਉਸ ਟਾਈਮ ਦੇ ਵਿੱਚ। ਅਸੀਂ ਕਿਸੇ ਨੂੰ ਬਾਈ ਫੇਸ ਤਾਂ ਜਾਣਦੇ ਹੋਵਾਂਗੇ, ਬਾਈ ਨਾਮ ਨਹੀਂ ਜਾਣੀਦਾ, ਪਰ ਜਦੋਂ ਅਗਲਾ ਸਾਹਮਣੇ ਆਉਂਦਾ ਪਤਾ ਲੱਗਦਾ ਸਾਡੇ ਹਾਰਸ ਲਵਰ ਭਰਾ ਹੀ ਆ ਰਹੇ ਸਾਡੇ ਕੋਲ, ਬੜਾ ਸਕੂਨ ਜਿਹਾ ਮਿਲਦਾ ਉਸ ਟਾਈਮ।
ਹੂੰ
ਸਿਆਣੇ ਕਹਿੰਦੇ ਹੁੰਦੇ ਕਿਸੇ ਪਾਸੇ ਅੱਗ ਲੱਗਦੀ ਤੇ ਉਹਦਾ ਧੂੰਆਂ ਨਿਕਲਦਾ।
ਹੂੰ
ਜੇ ਕਿਸੇ ਨੇ ਖਰੀਦ ਕੀਤਾ, ਜੇ ਕਿਸੇ ਨੇ ਵੇਚਿਆ ਬੇਟਾ, ਤਾਂ ਹੀ ਕਹਿੰਦਾ ਨਾ ਮੈਂ ਕਰੋੜ ਦਾ, ਜਾਂ ਮੇਰਾ 10 ਕਰੋੜ ਦੀ ਆਫਰ ਆਈ ਹੈ, ਜਾਂ 5 ਕਰੋੜ ਦੀ ਆਫਰ ਆਈ ਹੈ, ਆਉਂਦੀ ਹੈ ਤਾਂ ਹੀ ਹੈ ਨਾ ਬੇਟਾ।
ਹੂੰ
ਅਸੀਂ ਤਾਂ ਕਹਿੰਦੇ ਬੜਾ ਸੌਖਾ ਤੇ ਬੜਾ ਸੁੱਖ ਹੈ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈ,
ਹੂੰ
ਜ਼ਿਆਦਾ ਮਹਿੰਗਾ ਨਹੀਂ ਹੈ। ਮੈਂ ਨਵੀਂ ਪੀੜ੍ਹੀ ਨੂੰ ਇਹੋ ਕਰਾਂਗਾ, ਡਰਨ ਦੀ ਲੋੜ ਨਹੀਂ, ਤੁਸੀਂ ਆਓ ਮੈਦਾਨ 'ਚ, ਲਓ ਖਰੀਦੋ।
ਹੂੰ।
ਲੋਕਾਂ ਦੇ ਕੋਲ ਮਾਇਆ ਬਹੁਤ ਹੈ, ਪਰ ਕਿੱਤਾ ਸ਼ੁਰੂ ਕਰਨ ਵਾਸਤੇ ਮੈਂ ਤਾਂ ਇਹੀ ਕਹਿੰਦਾ ਕਿ 2-4 ਲੱਖ ਰੁਪਈਏ ਬਹੁਤ ਹੈ।
ਤੁਹਾਡੇ ਕੋਲ ਇੱਥੇ ਲੋਕ।
ਬੰਦੇ ਕੋਲ ਮਾਇਆ ਨਾਲੋਂ ਮੈਂ ਕਹਿੰਦਾ ਪਹਿਲਾਂ ਜਜ਼ਬਾ ਚਾਹੀਦਾ।
ਹੂੰ ਹੂੰ
ਮਾਇਆ ਤਾਂ ਸਭ ਦੇ ਕੋਲ ਹੈ, ਪਰ ਜਜ਼ਬਾ ਵੀ ਹੋਣਾ ਚਾਹੀਦਾ।
ਹੂੰ
ਕਈ ਸੱਜਣ ਸਾਡੇ ਐਸੇ ਨੇ ਜਿਨ੍ਹਾਂ ਕੋਲ ਮਾਇਆ ਬਹੁਤ, ਉਹਨਾਂ ਲੈ ਕੇ ਰੱਖੀਆਂ, ਬਾਅਦ ਚ ਵੇਚੀਆਂ, ਨਹੀਂ ਕਾਮਯਾਬ ਹੋਏ।
ਹੂੰ। ਕੁਝ ਕੁ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸਟੱਡ ਫਾਰਮ ਖੁੱਲੇ ਜਾਂ ਫਿਰ ਲੋਕਾਂ ਨੇ ਜਿਹੜੇ ਘੋੜਿਆਂ ਦੇ ਵੱਲ ਕਰੇਜ਼ ਵਧਿਆ, ਪਰ ਮਾਘੀ ਦਾ ਮੇਲਾ ਘੋੜਿਆਂ ਵਾਲਿਆਂ ਲਈ ਬਹੁਤ ਖਾਸ ਹੁੰਦਾ, ਕਿਉਂਕਿ ਇੱਥੇ ਹਰੇਕ ਸਟੱਡ ਫਾਰਮ ਦੇ ਵੱਲੋਂ ਆਪੋ ਆਪਣੇ ਘੋੜੇ ਲਿਆਂਦੇ ਜਾਂਦੇ ਨੇ ਇੱਥੇ ਪ੍ਰਦਰਸ਼ਨੀ ਦੇ ਤੌਰ ਤੇ। ਜਿਹੜੇ ਲੋਕ ਇੱਥੇ ਬਹੁਤ ਸਾਰੇ ਜਿਹੜੇ ਨਵੇਂ ਘੋੜੇ ਰੱਖਣੇ ਚਾਹੁੰਦੇ ਨੇ, ਇੱਥੇ ਆ ਕੇ ਘੋੜੇ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਸਿੱਖਦੇ ਵੀ ਨੇ ਜਾਂ ਫਿਰ ਦੇਖਦੇ ਨੇ, ਆਮ ਦਰਸ਼ਕ ਬਹੁਤ ਆਉਂਦੇ ਨੇ। ਤੇ ਇਸ ਵਕਤ ਅਸੀਂ ਜਿਹੜਾ ਸੰਧੂ ਸਟੇਬਲਸ ਦੇ ਜਿਹੜਾ ਸਟੱਡ ਫਾਰਮ ਤੇ ਮੌਜੂਦ ਹੈ, ਜਿੱਥੇ ਦਿਲਬਾਗ ਸੁਪਰ ਸਟਾਲੀਅਨ ਜਿਹੜਾ ਘੋੜਾ ਮੌਜੂਦ ਆ, ਉਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਨਾਲ ਵੀ ਸਾਰੀ ਗੱਲਬਾਤ ਕਰਾਂਗੇ। ਬਾਈ, ਤੁਹਾਡੇ ਘੋੜੇ ਦਾ ਨਾਮ ਤਾਂ ਗੀਤਾਂ 'ਚ ਵੀ ਆਉਣ ਲੱਗ ਗਿਆ ਅੱਜ ਕੱਲ੍ਹ।
ਸਭ ਤੋਂ ਪਹਿਲਾਂ The TV NRI ਬੇਟਾ ਤੁਹਾਡਾ ਇੱਥੇ ਪਹੁੰਚਣ ਦੇ ਧੰਨਵਾਦ।
ਜੀ।
ਦੇਖੋ, ਜਿਹੜੀਆਂ ਸਮਾਜ ਦੇ ਵਿੱਚ ਚੰਗੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਸਾਡੇ ਜਿਹੜੇ ਗੀਤਕਾਰ ਨੇ, ਕਲਾਕਾਰ ਨੇ, ਲੇਖਕ ਨੇ, ਉਹਨਾਂ ਨੂੰ ਫਿਰ ਆਪਣੇ ਲਫ਼ਜ਼ਾਂ ਰਾਹੀਂ ਅਤੇ ਕਲਮਾਂ ਦੇ ਰਾਹੀਂ ਬਿਆਨ ਕਰਦੇ ਆ।
ਹੂੰ
ਜੋ ਚੰਗੀ ਚੀਜ਼ ਦਿਸਦੀ ਉਹ ਹੀ ਮਤਲਬ ਸਮਾਜ ਨੂੰ ਦਿੰਦੇ ਆ। ਕਿ ਜਿਹੜਾ ਦਿਲਬਾਗ ਆਪਣਾ ਘੋੜਾ, ਇਹ ਪਰਮਾਤਮਾ ਦਾ ਇੱਕ ਸਾਨੂੰ ਦਿੱਤਾ ਤੋਹਫਾ।
ਹੂੰ
ਇਹਦੀ ਜਿਹੜੀ ਇਸ ਟਾਈਮ ਹਾਈਟ ਆ, ਕਹਿਣ ਵਾਲੀ ਨਹੀਂ, ਮਤਲਬ ਪ੍ਰੋਪਰ ਵਾਟਰ ਸਕੇਲ ਦੇ ਨਾਲ 70 ਇੰਚੀ ਦੀ ਹਾਈਟ ਹੈ।
ਹੂੰ
ਬਾਪ ਵੱਲੋਂ ਇਹ ਸਮੁੰਦਰ ਦਾ, 8.25 ਸਾਲ ਇਹਦੀ ਏਜ ਹੋ ਗਈ ਹੈ।
ਹੂੰ
ਨੁਕਰੀ ਇਹਦੀ ਮਾਂ ਵਾ।
ਹੂੰ
ਤੇ ਜੋ ਇਹਦੀ ਇਸ ਟਾਈਮ ਮੀਟਿੰਗ ਫੀਸ ਹੈ, ਉਹ ਅਸੀਂ ਪਿਛਲੇ ਸਾਲ ਤੋਂ 75,000 ਰੁਪਈਆ ਲੈ ਰਹੇ ਹਾਂ।
ਹੂੰ
ਤੇ ਬਾਕੀ ਜਿਹੜੇ ਰਿਜ਼ਲਟ ਨੇ ਬੇਟਾ, ਅੱਜ ਤੁਹਾਡੇ ਸਾਹਮਣੇ ਹੀ ਨੇ ਕਿ ਜਿਹੜੇ ਆਪਾਂ ਲਿਟਰੇਚਰ ਛਪਾਏ ਨੇ ਔਰ ਤੁਸੀਂ ਮੇਲਾ ਘੁੰਮ ਕੇ ਦੇਖ ਰਹੇ ਹੋ ਕਿ ਇਹਦੇ ਜਿਹੜੇ ਬੱਚੇ ਨੇ ਉਹ ਵੀ ਹੁਣ ਸਟਾਲੀਅਨ ਬਣ ਗਏ।
ਹੂੰ ਹੂੰ
ਇਸ ਟਾਈਮ ਮੰਡੀ ਦੇ ਵਿੱਚ 7 ਤੋਂ 8 ਸਟਾਲੀਅਨ ਆਏ ਹੋਏ ਕਿ ਜਿਹੜੇ ਬਾਖੂਬ ਇਸੇ ਤਰ੍ਹਾਂ ਮਜ਼ਬੂਤ ਤੇ ਬਹੁਤ ਵਧੀਆ ਪ੍ਰੋਡਕਸ਼ਨ ਕਰ ਰਹੇ।
ਹੂੰ ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਸਟੱਡ ਫਾਰਮ ਦੇ ਨਾਲ ਜਾਂ ਫਿਰ ਘੋੜਿਆਂ ਦੇ ਨਾਲ ਜੁੜੇ ਹੋਏ ਹੋ, ਜਾਂ ਫਿਰ ਪੀੜ੍ਹੀ ਦਰ ਪੀੜ੍ਹੀ ਇਹ ਜਿਹੜਾ ਜੁੜੇ ਹੋਏ ਹੋ, ਕਿਸ ਤਰੀਕੇ ਜੁੜੇ?
ਬੇਟਾ, ਜਿਹੜਾ ਤੁਸੀਂ ਸਵਾਲ ਪੁੱਛਿਆ ਪੀੜ੍ਹੀ ਦਰ ਪੀੜ੍ਹੀ, ਤਾਂ ਮਤਲਬ ਪਹਿਲਾਂ ਸਾਡੇ ਬਜ਼ੁਰਗ ਰੱਖਦੇ ਸੀ ਕਿ ਉਦੋਂ ਇੰਨਾ ਆਪਣੇ ਮਸ਼ੀਨਰੀ ਯੁੱਗ ਨਹੀਂ ਸੀਗਾ, ਉਦੋਂ ਇਹ ਟਰਾਂਸਪੋਰਟ ਦਾ ਹੀ ਕੰਮ ਕਰਦੇ ਸੀ।
ਹੂੰ ਹੂੰ ਹੂੰ
ਜਾਣਾ ਆਉਣਾ ਘੋੜਿਆਂ 'ਤੇ ਜਾਣਾ, ਰੱਥਾਂ 'ਤੇ ਜਾਣਾ।
ਹੂੰ
ਸਾਡੇ ਬਜ਼ੁਰਗ ਰੱਥ ਨੂੰ ਟਮ ਟਮ ਬੋਲਦੇ ਹੁੰਦੇ ਸੀ ਕਿ ਸਾਡੇ ਕੋਲ ਲਾਹੌਰ ਦੇ ਵਿੱਚ 2 ਟਮ ਟਮ ਸੀਗੇ ਕਿ ਵੈਲ ਸੈਟਲਡ ਫੈਮਿਲੀ ਸੀ ਸਾਡੀ ਲਾਹੌਰ 'ਚ।
ਹੂੰ ਹੂੰ ਹੂੰ
ਫਿਰ ਪੰਜਾਬ ਦਾ ਬਟਵਾਰਾ ਹੋ ਗਿਆ, ਫਿਰ ਇੱਧਰ ਆ ਗਏ।
ਹੂੰ
ਇੱਧਰ ਆ ਕੇ ਤਾਂ ਸਾਨੂੰ ਢੱਗੇ ਵੱਛੇ ਤੇ ਗਾਵਾਂ ਲੈਣੀਆਂ ਔਖੀਆਂ ਹੋ ਗਈਆਂ ਸੀ ਸਾਡੇ ਬਜ਼ੁਰਗਾਂ ਨੂੰ, ਪੁਰਖਿਆਂ ਨੂੰ। ਫਿਰ ਮਾਲਕ ਨੇ ਕਿਰਪਾ ਕੀਤੀ, ਵੈਲ ਆਪਣੇ ਸੰਪੂਰਨ ਕਲਾ ਜਿਵੇਂ ਕਹਿੰਦੇ ਵੀ ਸਾਰਾ ਕੁਛ ਮਹਾਰਾਜ ਦੀ ਕਿਰਪਾ ਇਸ ਟਾਈਮ ਕਿ ਬਹੁਤ ਮਿਹਨਤ ਕੀਤੀ। ਸਾਡਾ ਖੇਤੀਬਾੜੀ ਦੇ ਨਾਲ ਮੁੱਖ ਕੀਤਾ ਸਾਡਾ।
ਹੂੰ
ਤੇ ਫਾਦਰ ਸਾਹਿਬ ਨੂੰ ਨਹੀਂ ਸੀ ਸ਼ੌਂਕ ਹੈਗਾ
ਹੂੰ
ਤੇ ਨਾ ਹੀ ਫਿਰ ਲੋੜ ਰਹੀ ਘੋੜਿਆਂ ਦੀ।
ਹੂੰ
ਫਿਰ ਇੱਕ ਸੁਪਨਾ ਜਿਹਾ ਲਿਆ ਕਿ ਵੀ ਆਪਾਂ ਘੋੜਾ ਜਾਂ ਘੋੜੀ ਰੱਖੀਏ ਆਪਾਂ। ਪਹਿਲੀ ਅਸੀਂ ਘੋੜੀ ਲਈ ਸੀਗੀ 1994 ਦੇ ਵਿੱਚ।
ਉਹ ਸ਼ੌਂਕ ਤੁਹਾਨੂੰ ਕਿਵੇਂ ਪਿਆ? ਕਿਉਂਕਿ ਫਾਦਰ ਸਾਹਿਬ ਨੂੰ ਨਹੀਂ ਸੀ, ਫਿਰ ਕਿਸ ਤਰੀਕੇ ਘੋੜਿਆਂ ਦੇ ਮੇਲਿਆਂ ਤੇ ਜਾਂਦੇ ਸੀ ਕਿ ਕਿੱਥੋਂ ਚਿਣਕ ਲੱਗੀ?
ਸਾਡੇ ਨਾਨਾ ਜੀ ਦੇ ਕੋਲ ਘੋੜੀ ਸੀ ਇੱਕ, ਉੱਥੇ ਜਾਣਾ ਕਰਨਾ ਮਿਲਣ ਨਾਨਕੇ, ਸ਼ੌਂਕ ਜਾਣਾ ਕਰਨਾ ਕਿ ਵੀ ਘੋੜੀ ਲਈਏ।
ਹੂੰ ਨਾਨਕੇ। ਹੂੰ
ਤੇ ਬਾਪੂ ਨੂੰ ਕਹਿਣਾ, ਪੁੱਤ ਘਰੇ ਦਾਣੇ ਨਹੀਂ, ਘੋੜੀ ਕਿੱਥੋਂ ਲਿਆਓਗੇ?
ਹੂੰ
ਫਿਰ ਵਾਹਿਗੁਰੂ ਨੇ ਚਲੋ ਕਿਰਪਾ ਕੀਤੀ, ਘੋੜੀ ਵੀ ਆ ਗਈ, ਮਹਾਰਾਜ ਨੇ ਦਾਣੇ ਵੀ ਦੇ ਦਿੱਤੇ ਤੇ ਇਸ ਟਾਈਮ ਸਾਰਾ ਕੁਛ ਹੀ ਹੈ।
ਹੂੰ
ਤੇ ਸਾਨੂੰ 1994 'ਚ ਪਹਿਲੀ ਘੋੜੀ ਲਈ ਸੀਗੀ।
ਹੂੰ
ਉਸ ਟਾਈਮ ਦੇ ਵਿੱਚ 38,000 ਰੁਪਏ ਦੀ ਅਸੀਂ ਘੋੜੀ ਲਈ ਸੀਗੀ।
ਹੂੰ
ਬਹੁਤ ਵਧੀਆ ਸਾਨੂੰ ਇਹ ਖੇਤੀ ਦੇ ਨਾਲ ਕਿੱਤਾ ਲੱਗਾ।
ਹੂੰ
ਇਹਦੇ ਨਾਲ ਜਿੱਥੇ ਸਾਡੀ ਜਾਣ ਪਛਾਣ ਆ, ਉੱਥੇ ਸਾਡਾ ਰੁਜ਼ਗਾਰ ਵੀ ਹੈ।
ਹੂੰ ਰੁਜ਼ਗਾਰ ਵਧੀਆ ਬਿਜ਼ਨਸ ਤੌਰ ਤੇ ਚੱਲਦਾ।
ਬਹੁਤ ਵਧੀਆ, ਜਿੰਨਾ ਕਹਿ ਦਈਏ ਇਹਦੇ 'ਚ ਉਨਾ ਹੀ ਹੈ।
ਮਾਣ ਵੀ ਮਹਿਸੂਸ ਹੁੰਦਾ ਜਾਂ ਜਿਸ ਤਰੀਕੇ ਹੁਣ ਘੋੜਿਆਂ ਦਾ ਨਾਮ ਗੀਤਾਂ 'ਚ ਚੱਲਦਾ,
ਮਾਣ ਨਹੀਂ ਕਦੀ ਵੈਸੇ ਕੀਤਾ, ਖੁਸ਼ੀ ਬੜੀ ਮਿਲਦੀ ਹੈ, ਆਨੰਦ ਮਿਲਦਾ ਕਿ ਅਸੀਂ ਕਿਸੇ ਕੰਮ 'ਤੇ, ਚੰਗੇ ਕੰਮ 'ਤੇ ਲੱਗੇ ਹਾਂ।
ਮਨ ਨੂੰ ਸਕੂਨ ਹੁੰਦਾ। ਹੂੰ
ਅਸੀਂ ਕੁਛ ਆਪਦੇ ਪੰਜਾਬੀਅਤ ਨੂੰ, ਆਪਦੇ ਪੰਜਾਬ ਨੂੰ ਅਸੀਂ ਕੁਛ ਪੈਦਾ ਕਰਕੇ ਦਿੱਤਾ ਅਤੇ ਅਸੀਂ ਦੇ ਰਹੇ ਹਾਂ।
ਹੂੰ ਵਰਲਡ ਦੇ ਵਿੱਚ ਪੰਜਾਬ ਦੇ ਘੋੜਿਆਂ ਦਾ ਨਾਮ ਜਾਂਦਾ ਹੋਊ।
ਬਹੁਤ ਜ਼ਿਆਦਾ ਜੀ, ਬਾਹਰ ਤੋਂ, ਫੋਰਨ ਤੋਂ, ਅਦਰ ਸਟੇਟ ਤੋਂ ਬਹੁਤ ਫੋਨ ਆਉਂਦੇ ਆ। ਬੜਾ ਮਹਿਸੂਸ ਖੁਸ਼ੀ ਹੁੰਦੀ ਉਸ ਟਾਈਮ ਦੇ ਵਿੱਚ। ਅਸੀਂ ਕਿਸੇ ਨੂੰ ਬਾਈ ਫੇਸ ਤਾਂ ਜਾਣਦੇ ਹੋਵਾਂਗੇ, ਬਾਈ ਨਾਮ ਨਹੀਂ ਜਾਣੀਦਾ ਕਿ ਜਦੋਂ ਅਗਲਾ ਸਾਹਮਣੇ ਆਉਂਦਾ, ਪਤਾ ਲੱਗਦਾ ਸਾਡੇ ਹਾਰਸ ਲਵਰ ਭਰਾ ਹੀ ਆ ਰਹੇ ਸਾਡੇ ਕੋਲ।
ਹੂੰ
ਬੜਾ ਸਕੂਨ ਜਿਹਾ ਮਿਲਦਾ ਉਸ ਟਾਈਮ।
ਬਹੁਤ ਸਾਰੇ ਲੋਕ NRIs ਨੇ ਜਿਹੜੇ ਉਹ ਬੈਠੇ ਉਹ ਕਹਿੰਦੇ ਨੇ ਕਿ ਬੱਚਿਆਂ ਨੂੰ ਅਸੀਂ ਤੁਹਾਤੋਂ ਘੋੜੇ ਲੈ ਕੇ ਦੇਣੇ ਨੇ ਜਾਂ ਫਿਰ ਘੋੜਿਆਂ ਨੂੰ ਲੈ ਕੇ।
ਮਤਲਬ ਬਾਹਰ ਬੈਠੇ ਫੋਨ ਕਰਦੇ ਨੇ, ਉਹ ਆਪਦੇ ਜਿਹੜੇ ਵੀ ਪਿੱਛੇ ਉਹਨਾਂ ਦੇ ਪਰਿਵਾਰ ਨੇ, ਉਹਨਾਂ ਨੂੰ ਉਹ ਸਲਾਹ ਦਿੰਦੇ ਨੇ ਕਿ ਫਲਾਣੇ ਘੋੜੇ ਦੀ ਤੁਸੀਂ ਵਛੇਰੀ ਲੈ ਕੇ ਆਓ, ਫਲਾਣੇ ਘੋੜੇ ਤੋਂ ਤੁਸੀਂ ਘੋੜੀ ਮੇਟ ਕਰਾ ਕੇ ਲੈ ਕੇ ਆਓ।
ਹੂੰ
ਬਹੁਤ ਇੱਦਾਂ ਦੇ ਫੋਨ ਆਉਂਦੇ ਨੇ ਸਾਨੂੰ ਕਿ ਅੰਕਲ ਅਸੀਂ ਘੋੜੀ ਮੇਟ ਕਰਾਉਣੀ ਆ, ਅੰਕਲ ਅਸੀਂ ਕੋਈ ਬੱਚੀ ਲੈਣੀ ਆ, ਕੋਈ ਚੰਗਾ ਬੱਚਾ ਜਾਂ ਬੱਚੀ ਲੈ ਕੇ ਦਿਓ ਸਾਨੂੰ।
ਹੂੰ ਹੂੰ ਜਿਸ ਤਰੀਕੇ ਤੁਸੀਂ ਗੱਲ ਕਰੀ ਕਿ ਪਹਿਲੀ ਘੋੜੀ 1994 ਦੇ ਵਿੱਚ 38,000 ਦੀ ਲਈ ਸੀ ਤੇ ਅੱਜ ਤਾਂ ਕਰੋੜਾਂ 'ਚ ਮਹਿੰਗੀਆਂ ਮਹਿੰਗੀਆਂ ਗੱਡੀਆਂ ਕਈ ਕਈ ਆ ਜਾਂਦੀਆਂ ਨੇ ਘੋੜੇ ਦੇ ਮੁੱਲ ਦੀਆਂ ਤਾਂ।
ਜੀ ਹਾਂ ਜੀ, ਆਪਾਂ ਉਸ ਟਾਈਮ ਦੇ ਨਾਲ ਥੋੜ੍ਹਾ ਜਿਹਾ ਤੁਲਨਾ ਕਰੀਏ, ਅੱਜ ਉਹਦੇ ਨਾਲ ਦੀ ਘੋੜੀ 20 ਕੁ ਲੱਖ ਰੁਪਏ ਦੀ 25 ਦੇ ਘਰਾਂ 'ਚ ਆਉਂਦੀ ਹੈ। ਉਹੋ ਜਿਹੀ ਘੋੜੀ ਕਿ ਪਹਿਲੀ ਪਸੰਦ ਹੀ ਸਾਡੀ ਚੰਗੀ, ਮੈਂ ਕਹਿ ਸਕਦਾ ਕਿ ਲਈ ਸੀਗੀ।
ਹੂੰ ਹੁਣ ਤਾਂ ਘੋੜਿਆਂ ਦਾ ਮੁੱਲ ਕਰੋੜਾਂ 'ਚ ਹੋਣ ਲੱਗ ਗਿਆ।
ਇਹਦੇ 'ਚ ਕੋਈ ਸ਼ੱਕ ਨਹੀਂ ਗਾ।
ਹੂੰ
ਜੇ ਪਹਿਲੀ ਗੱਲ ਤਾਂ ਇਹਨਾਂ ਦਾ ਕਰਮ ਵਾਲਿਆਂ ਦਾ ਮੁੱਲ ਹੀ ਹੈ ਨਹੀਂ ਗਾ।
ਹੂੰ
ਇਹ ਤਾਂ ਇੱਕ ਜਦੋਂ ਕਿਸੇ ਕਿੱਲੇ ਤੋਂ ਲੈਣਾ, ਭਰਾ ਨੂੰ ਇਹਦੀ ਭੇਟਾ ਦੇਣੀ ਪੈਂਦੀ ਹੈ।
ਹੂੰ
ਇਹਨਾਂ ਦਾ ਕੋਈ ਮੁੱਲ ਹੀ ਹੈ ਨਹੀਂ ਗਾ।
ਹੂੰ
ਜੇ ਇਹਨੂੰ ਤੁਸੀਂ ਕਹਿ ਲਓ ਕਿ ਝੂਠ ਬੋਲਦੇ ਘੋੜਿਆਂ ਵਾਲੇ, ਆਮ ਪ੍ਰੋਪੋਗੰਡਾ ਚੱਲਦਾ, ਬੇਟਾ ਝੂਠ ਨਹੀਂ ਹੁੰਦਾ ਗਾ।
ਹਾਂ, ਇਹ ਕਹਿ ਦਿੰਦੇ ਨੇ ਕਿ ਘੋੜੇ ਵਾਲੇ ਝੂਠ ਬੋਲਦੇ।
ਜੇ ਸਿਆਣੇ ਕਹਿੰਦੇ ਹੁੰਦੇ ਕਿਸੇ ਪਾਸੇ ਅੱਗ ਲੱਗਦੀ ਤਾਂ ਉਹਦਾ ਧੂੰਆਂ ਨਿਕਲਦਾ।
ਹੂੰ
ਜੇ ਕਿਸੇ ਨੇ ਖਰੀਦ ਕੀਤਾ, ਜੇ ਕਿਸੇ ਨੇ ਵੇਚਿਆ ਬੇਟਾ, ਤਾਂ ਹੀ ਕਹਿੰਦਾ ਨਾ ਮੈਂ ਕਰੋੜ ਦਾ, ਚਾਹੇ ਮੇਰਾ ਕੋਈ 10 ਕਰੋੜ ਦੀ ਆਫਰ ਆਈ ਹੈ ਜਾਂ 5 ਕਰੋੜ ਦੀ ਆਫਰ ਆਈ ਹੈ, ਆਉਂਦੀ ਹੈ ਤਾਂ ਹੀ ਹੈ ਨਾ ਬੇਟਾ।
ਹੂੰ
ਪਰ ਸਾਡਾ ਕੰਮ ਜਿਹੜਾ ਕੀਤਾ, ਅਸੀਂ ਤਾਂ ਕਹਿੰਦੇ ਬੜਾ ਸੌਖਾ ਤੇ ਬੜਾ ਸੁੱਖ ਹੈ, ਨਾ ਕੋਈ ਜ਼ਿਆਦਾ ਮਹਿੰਗਾ ਨਹੀਂ ਹੈ,
ਹੂੰ
ਜ਼ਿਆਦਾ ਮਹਿੰਗਾ ਨਹੀਂ ਹੈ। ਮੈਂ ਨਵੀਂ ਪੀੜ੍ਹੀ ਨੂੰ ਇਹੋ ਕਰਾਂਗਾ, ਡਰਨ ਦੀ ਲੋੜ ਨਹੀਂ, ਤੁਸੀਂ ਆਓ ਮੈਦਾਨ 'ਚ, ਲਓ, ਖਰੀਦੋ, ਤੁਸੀਂ ਆਪੇ 2 ਸਾਲ ਬਾਅਦ ਆਪੇ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਗੇ।
ਹੂੰ ਹੂੰ ਤੁਸੀਂ ਕਹਿੰਦੇ ਹੋ ਕਿ ਕਰੋੜਾਂ ਤੱਕ ਘੋੜੇ ਨੇ, ਨਾਲੇ ਕਹਿੰਦੇ ਹੋ ਕਿ ਕਿੱਤਾ ਮਹਿੰਗਾ ਨਹੀਂ, ਨਵੀਂ ਪੀੜ੍ਹੀ ਆਵੇ।
ਨਹੀਂ, ਦੇਖੋ ਘੋੜੇ ਜਿਹੜੇ ਆ ਨਾ, ਉਹ ਨਾਮਵਰ ਘੋੜੇ ਨੇ, ਜਿਹੜੇ ਨਾਮ ਨੇ।
ਹੂੰ
ਮਤਲਬ ਆਪਾਂ ਜੇ ਕਹਿ ਲਈਏ ਨਾ ਕਿ ਪੋਟਿਆਂ ਦੇ ਗਿਣਨ ਵਾਲੇ ਨਹੀਂਗੇ, ਉਂਗਲਾਂ ਦੇ ਗਿਣਨ ਵਾਲੇ ਘੋੜੇ ਹੈਗੇ ਆ, ਇਹਦੇ ਕੋਈ ਦੋ ਰਾਏ ਨਹੀਂ।
ਹੂੰ ਹੂੰ
ਹਾਂ, ਬਾਕੀ ਜੇ ਮਤਲਬ ਕਿਸੇ ਨੌਜਵਾਨ ਨੇ ਕਿੱਤਾ ਸ਼ੁਰੂ ਕਰਨਾ ਤੇ ਕੋਈ ਜ਼ਿਆਦਾ ਨਹੀਂ, ਅੱਜ ਦੇ ਹਿਸਾਬ ਨਾਲ 2-4 ਲੱਖ ਨਾਲ ਸ਼ੁਰੂ ਹੋ ਸਕਦਾ।
ਤੁਹਾਨੂੰ ਲੱਗਦਾ ਕਿ ਛੋਟੇ ਪੱਧਰ ਤੋਂ ਸ਼ੁਰੂ ਕਰਕੇ ਫਿਰ ਉੱਪਰ ਜਾ ਸਕਦੇ?
ਹਾਂ ਬਿਲਕੁਲ ਬਿਲਕੁਲ ਬੇਟਾ, ਵੇਖੋ ਮਾਇਆ ਤਾਂ ਬਹੁਤ ਹੈ, ਲੋਕਾਂ ਦੇ ਕੋਲ ਮਾਇਆ ਬਹੁਤ ਆ, ਪਰ ਕਿੱਤਾ ਸ਼ੁਰੂ ਕਰਨ ਵਾਸਤੇ ਮੈਂ ਤਾਂ ਇਹੀ ਕਹਿੰਦਾ ਕਿ 2-4 ਲੱਖ ਰੁਪਈਏ ਬਹੁਤ ਆ।
ਹੂੰ ਤੁਹਾਡੇ ਕੋਲ ਇੱਥੇ ਲੋਕ।
ਬੰਦੇ ਕੋਲ ਮਾਇਆ ਨਾਲੋਂ ਮੈਂ ਕਹਿੰਦਾ ਪਹਿਲਾਂ ਜਜ਼ਬਾ ਚਾਹੀਦਾ।
ਹੂੰ ਹੂੰ
ਮਾਇਆ ਤਾਂ ਸਭ ਦੇ ਕੋਲ ਹੈ, ਪਰ ਜਜ਼ਬਾ ਵੀ ਹੋਣਾ ਚਾਹੀਦਾ।
ਹੂੰ
ਕਈ ਸੱਜਣ ਸਾਡੇ ਐਸੇ ਨੇ ਜਿਨ੍ਹਾਂ ਕੋਲ ਮਾਇਆ ਬਹੁਤ, ਉਹਨਾਂ ਲੈ ਕੇ ਰੱਖੀਆਂ, ਬਾਅਦ ਚ ਵੇਚੀਆਂ, ਨਹੀਂ ਕਾਮਯਾਬ ਹੋਏ।
ਹੂੰ ਤੁਹਾਨੂੰ ਆਇਆ ਮੈਂ ਇੰਝ ਆ ਕਿ ਮਾਇਆ ਨਾਲੋਂ ਜ਼ਰੂਰੀ ਇਹਨਾਂ ਦੇ ਨਾਲ ਜਜ਼ਬਾ ਜੁੜਨ ਦਾ, ਸਾਂਭ ਸੰਭਾਲ ਦਾ ਜ਼ਰੂਰੀ ਹੈ।
ਬਿਲਕੁਲ ਮਾਇਆ ਇੱਕ ਜ਼ਰੂਰੀ ਆ, ਪਰ ਮਾਇਆ ਦੇ ਨਾਲੋਂ ਜਿਹੜਾ ਅਸੀਂ ਚੀਜ਼ ਖਰੀਦ ਕਰਨੀ, ਘੋੜੀ ਘੋੜਾ ਜੋ ਵੀ ਕਰਨਾ, ਉਹਦਾ ਪਹਿਲਾਂ ਸਾਡੇ ਮਨ 'ਚ ਜਜ਼ਬਾ ਹੋਣਾ ਚਾਹੀਦਾ, ਪਿਆਰ ਹੋਣਾ ਚਾਹੀਦਾ ਉਹਦੇ ਪ੍ਰਤੀ ਕਿ ਇਹਦੀ ਮੈਂ ਸੇਵਾ ਸੰਭਾਲ ਕਰਨੀ ਆ।
ਹੂੰ ਘੋੜੇ ਬਾਰੇ ਕੱਲੀ ਕੱਲੀ ਜਾਣਕਾਰੀ ਹੋਣੀ ਵੀ ਜ਼ਰੂਰੀ ਹੈ।
ਬਿਲਕੁਲ, ਜਾਣਕਾਰੀ ਤੋਂ ਬੇਟਾ ਬਿਨਾਂ ਤਾਂ ਆਪਾਂ ਮੁਰਗੀ ਵੀ ਨਹੀਂ ਰੱਖ ਸਕਦੇ, ਬੱਕਰੀ ਵੀ ਨਹੀਂ ਰੱਖ ਸਕਦੇ ਗੇ।
ਹੂੰ
ਉਹ ਇਹਦੇ ਨਾਲੋਂ ਤਾਂ ਪਹਿਲਾਂ ਖਰੀਦਣ ਨਾਲੋਂ ਪਹਿਲਾਂ ਜਾਣਕਾਰੀ ਲਓ।
ਇੱਥੇ ਆ ਕੇ ਬਹੁਤ ਸਾਰੇ ਨੌਜਵਾਨ ਆਉਂਦੇ ਨੇ, ਕਹਿੰਦੇ ਨੇ ਕਿ ਅਸੀਂ ਵੀ ਹੁਣ ਘੋੜੇ ਰੱਖਾਂਗੇ ਇੱਥੇ ਆ ਕੇ।
ਬਹੁਤ ਬੇਟਾ, ਜਦੋਂ ਤੋਂ ਅਸੀਂ ਆਪਦੇ ਇਸ ਕਿੱਤੇ ਦੇ ਨਾਲ ਜੁੜੇ ਹਾਂ, ਹਰ ਸਾਲ ਮਤਲਬ ਅਸੀਂ 2-4 ਪਰਿਵਾਰਾਂ ਨੂੰ ਜੋੜਦੇ ਹਾਂ ਹਰ ਸਾਲ।
ਹੂੰ ਤੁਹਾਨੂੰ ਲੱਗਦਾ ਕਿ ਜੇ ਇਸ ਤਰੀਕੇ ਵਾਧਾ ਹੋਈ ਜਾਂਦਾ, ਲੋਕ ਜੁੜੀ ਜਾਂਦੇ ਨੇ, ਇਸੇ ਕਰਕੇ ਫਿਰ ਜਦੋਂ ਮੁਕਾਬਲੇਬਾਜ਼ੀ ਹੁੰਦੀ ਆ ਘੋੜਿਆਂ ਦੇ ਰੇਟ ਵੱਧ ਰਹੇ ਨੇ ਤਾਂ?
ਬੇਟਾ ਸਾਰੀ ਗੱਲ ਹੀ ਡਿਮਾਂਡ ਦੇ ਨਾਲ ਹੀ ਰੇਟ ਵੱਧਦਾ।
ਹੂੰ
ਜੇ ਡਿਮਾਂਡ ਹੈ ਕਿਸੇ ਚੀਜ਼ ਦੀ, ਰੇਟ ਤਾਂ ਹੀ ਵਧੇਗਾ। ਜੇ ਕੋਈ ਪੁੱਛੇ ਨਾ, ਕੋਈ ਖਰੀਦੇ ਹੀ ਨਾ, ਤਾਂ ਉਹਦੀ ਮੁੱਲ ਕੀ ਪਏਗਾ ਬੇਟਾ?
ਹੂੰ
ਕੋਈ ਵੀ ਚੀਜ਼ ਆਪਾਂ ਕੋਈ ਚੀਜ਼ ਕਾਰ ਖਰੀਦਦੇ ਹਾਂ, ਉਹਦਾ ਮੁੱਲ ਤਾਂ ਹੀ ਵੱਧਦਾ ਨਾ ਜੇ ਆਪਾਂ ਉਹਨੂੰ ਖਰੀਦਦੇ ਹਾਂ।
ਹੂੰ
ਤੇ ਇਸ ਕਰਕੇ ਜਦੋਂ ਇਹਦੀ ਮੰਗ ਵਧੇਗੀ, ਇਹਦਾ ਰੇਟ ਵੀ ਵਧੇਗਾ।
ਹੂੰ ਹੂੰ ਬਹੁਤ ਧੰਨਵਾਦ ਜੀ, ਬਹੁਤ ਬਹੁਤ।
Thank you.
ਜੀ ਬਿਲਕੁਲ। ਤੇ ਇਸ ਵਕਤ ਦਿਲਬਾਗ਼ ਘੋੜੇ ਦੇ ਜਿਹੜੇ ਓਨਰ ਨੇ ਸੁਪਰ ਸਟਾਲੀਅਨ ਦੇ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਚੰਗੀਆਂ ਗੱਲਾਂ ਨੇ ਵੀ ਕਹੀਆਂ ਗਈਆਂ ਨੇ ਕਿ ਹਾਲਾਂਕਿ ਘੋੜੇ ਜਿਹੜੇ ਕੁਝ ਜਿਹੜੇ ਘੋੜੇ ਨੇ ਉਹਨਾਂ ਦਾ ਕਰੋੜਾਂ ਦੇ ਵਿੱਚ ਮੁੱਲ ਆ, ਕਿ ਜੇਕਰ ਕਿਸੇ ਨੇ ਨਵਾਂ ਸ਼ੌਂਕ ਪਾਲਣਾ ਸ਼ੁਰੂ ਕਰਨਾ ਕੰਮ ਤੇ ਲੱਖਾਂ ਤੋਂ ਵੀ ਜਿਹੜਾ ਸ਼ੁਰੂ ਹੋ ਸਕਦਾ।